ਐਟ ਏ ਟਾਈਮ ਸਾਡੇ ਲਈ ਹੋ ਜਾਵੇ, ਐਸੇ ਸਮੇਂ ਸਾਡੇ ਲਈ ਹੋ ਜਾਵੇ, ਸਾਡੇ ਮੂੰਹ ਦੇ ਵਿੱਚੋਂ ਨਿਕਲਿਆ ਨਹੀਂ ਤੇ ਜਵਾਬ ਆ ਜਾਵੇ। ਹਾਲੇਲੂਇਆ। ਪ੍ਰਾਰਥਨਾ ਕਰਾ ਕੇ ਕਹਿੰਦੇ ਆ, ਅੱਜ ਹੀ ਆਰਾਮ ਆ ਜਾਵੇ। ਪ੍ਰਭੂ ਚਾਵੇ ਤਾਂ ਅੱਜ ਹੀ ਕਰ ਸਕਦਾ ਹੈ, ਇੰਸਟੈਂਟਲੀ ਕਰ ਸਕਦਾ ਹੈ। ਕਈ ਵਾਰ ਪਰਮੇਸ਼ਵਰ ਤੁਹਾਡੇ ਹਿਰਦੇ ਨੂੰ ਪਰਖਦਾ ਹੈ, ਤੁਹਾਡੇ ਧੀਰਜ ਨੂੰ ਪਰਖਦਾ ਹੈ, ਤੁਹਾਡੇ ਸਬਰ ਨੂੰ ਪਰਖਦਾ ਹੈ। ਕੀ ਇਹਦੇ ਅੰਦਰ ਸਬਰ ਹੈ? ਕੀ ਇਹਦੇ ਅੰਦਰ ਵਿਸ਼ਵਾਸ ਹੈ? ਕੀ ਇਹਨੇ ਅੱਛਾ ਸਮਰਪਣ ਕੀਤਾ ਹੈ ਮੇਰੇ ਲਈ? ਕਿਉਂਕਿ ਜਿਹੜਾ ਧੀਰਜ ਹੈ, ਅੱਛੇ ਵਿਸ਼ਵਾਸ ਦੀ ਕੁਸ਼ਤੀ ਲੜਨ ਦੇ ਨਾਲ, ਚੰਗੇ ਸਮਰਪਣ ਦੇ ਨਾਲ ਆਉਂਦਾ ਆ। ਜਿਹਨੇ ਚੰਗਾ ਸਮਰਪਣ ਕੀਤਾ ਹੋਏਗਾ, ਓਨਾ ਹੀ ਉਹਦੇ ਅੰਦਰ ਸਬਰ ਹੋਏਗਾ। ਉਹ ਕਾਹਲਾ ਨਹੀਂ ਹੋਊਗਾ ਕਿਸੇ ਗੱਲ ਦੇ ਵਿੱਚ। ਉਹ ਕਹੇਗਾ, ਕੋਈ ਗੱਲ ਨਹੀਂ, ਜਦੋਂ ਹੋਏਗਾ ਭਲਾ ਹੀ।